ਸਤਿ ਸ਼੍ਰੀ ਅਕਾਲ, NRI TV ਨਾਲ ਜੁੜੇ ਹੋ ਤੁਸੀਂ। ਅਮਰੀਕਾ ਦੇ ਵਿੱਚ ਤਾੜ ਤਾੜ ਹੋ ਚੁੱਕੀ ਹੈ। ਅਮਰੀਕਾ ਦੇ ਉੱਤਰੀ ਕੈਰੋਲੀਨਾ ਦੇ ਵਿੱਚ ਇਹ ਫਾਇਰਿੰਗ ਹੋਈ ਆ। ਕ੍ਰਿਸਮਸ ਟਰੀ ਲਾਈਟਿੰਗ ਸਮਾਰੋਹ ਦੌਰਾਨ ਗੋਲੀਆਂ ਚੱਲੀਆਂ ਨੇ। ਫਾਇਰਿੰਗ ਦੌਰਾਨ ਕਰੀਬ 6 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਅਚਾਨਕ ਜਦੋਂ ਗੋਲੀਆਂ ਦੀਆਂ ਆਵਾਜ਼ਾਂ ਸੁਣਦੀਆਂ ਨੇ, ਤਾੜ-ਤਾੜ ਦੀ ਆਵਾਜ਼ ਸੁਣਦੀ ਹੈ, ਇੰਨੇ ਦੇ ਵਿੱਚ ਮੌਕੇ ਤੇ ਲੋਕ ਇੱਧਰ ਉੱਧਰ ਭੱਜਣ ਲੱਗਦੇ ਨੇ, ਭਗਦੜ ਮੱਚ ਜਾਂਦੀ ਹੈ। ਕ੍ਰਿਸਮਸ ਟਰੀ ਲਾਈਟਿੰਗ ਜਾਣੀ ਕਿ ਉਹ ਦਰਖਤਾਂ ਦੀ ਜਿਹੜੀ ਲਾਈਟਿੰਗ ਆ, ਉਹ ਦੇਖਣ ਦੇ ਲਈ, ਇਹ ਸ਼ੋਅ ਦੇਖਣ ਦੇ ਲਈ ਲੋਕ ਇਕੱਠੇ ਹੋਏ ਹੁੰਦੇ ਨੇ। ਉੱਤਰੀ ਕੈਰੋਲੀਨਾ ਦੇ ਵਿੱਚ ਅਚਾਨਕ ਫਾਇਰਿੰਗ ਹੋ ਜਾਂਦੀ ਆ। ਪੁਲਿਸ ਨੇ ਇਲਾਕੇ ਨੂੰ ਘੇਰ ਕੇ ਸਮਾਗਮ ਨੂੰ ਬੰਦ ਕਰਵਾ ਦਿੱਤਾ, ਮੌਕੇ ਤੇ ਇਲਾਕਾ ਸੀਲ ਕਰ ਦਿੱਤਾ। ਪੁਲਿਸ ਦੇ ਵੱਲੋਂ ਫਾਇਰਿੰਗ ਕਰਨ ਵਾਲਿਆਂ ਦੀ ਭਾਲ ਕੀਤੀ ਜਾ ਰਹੀ ਹੈ। ਅਮਰੀਕਾ ਦੇ ਉੱਤਰੀ ਕੈਰੋਲੀਨਾ ਦੇ ਵਿੱਚ ਕ੍ਰਿਸਮਸ ਦੇ ਖੁਸ਼ੀ ਭਰੇ ਮਾਹੌਲ ਨੂੰ ਗੋਲੀਆਂ ਦੀ ਆਵਾਜ਼ ਨੇ ਅਚਾਨਕ ਦਹਿਸ਼ਤ ਦੇ ਵਿੱਚ ਜਾਂ ਫਿਰ ਭਗਦੜ ਦੇ ਵਿੱਚ ਬਦਲ ਕੇ ਰੱਖ ਦਿੱਤਾ। ਕੌਨਕੋਰਡ ਸ਼ਹਿਰ ਦੇ ਵਿੱਚ ਹੋ ਰਹੇ ਸਾਲਾਨਾ ਕ੍ਰਿਸਮਸ ਟਰੀ ਲਾਈਟਿੰਗ ਸਮਾਰੋਹ ਦੌਰਾਨ ਅਚਾਨਕ ਫਾਇਰਿੰਗ ਹੋਈ ਅਤੇ ਹਰ ਕੋਈ ਬੇਹਾਲ ਹੋ ਕੇ ਭੱਜਣ ਲੱਗਿਆ। ਮੌਕੇ ਤੇ ਭਗਦੜ ਮਚ ਜਾਂਦੀ ਹੈ। ਇਸੇ ਘਟਨਾ ਦੌਰਾਨ ਤਕਰੀਬਨ ਦੱਸਿਆ ਜਾ ਰਿਹਾ ਕਿ 6 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ 3 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਘਟਨਾ ਸ਼ੁੱਕਰਵਾਰ ਸ਼ਾਮ ਲਗਭਗ 7:30 ਮਿੰਟ ਦੇ ਜਿਹੜੇ ਕਰੀਬ ਕੌਨਕੋਰਡ ਅਤੇ ਯੂਨੀਅਨ ਸਟਰੀਟ ਐਸ ਅਤੇ ਕੋਰਬੋਨ ਅਵੈਨਿਊ ਇਲਾਕੇ ਦੇ ਵਿੱਚ ਵਾਪਰੀ ਹੈ। ਇੱਥੇ ਹਜ਼ਾਰਾਂ ਨਾਗਰਿਕ ਆਪਣੇ ਪਰਿਵਾਰਾਂ ਅਤੇ ਬੱਚਿਆਂ ਦੇ ਨਾਲ 28ਵੇਂ ਸਾਲਾਨਾ ਕ੍ਰਿਸਮਸ ਟਰੀ ਲਾਈਟਿੰਗ ਦੇ ਲਈ ਇਕੱਠੇ ਹੋਏ ਸੀ। ਜਿਉਂ ਹੀ ਲਾਈਟਿੰਗ ਦੀ ਉਲਟੀ ਗਿਣਤੀ ਸ਼ੁਰੂ ਹੁੰਦੀ ਹੈ, ਅਚਾਨਕ ਹਵਾਈ ਗੋਲੀਆਂ ਦੀ ਆਵਾਜ਼ ਆਈ। ਕੁਝ ਹੀ ਸਕਿੰਟਾਂ ਦੇ ਵਿੱਚ ਸਮਾਰੋਹ ਖੁਸ਼ੀ ਤੋਂ ਜਿਹੜਾ ਦਹਿਸ਼ਤ ਦੇ ਵਿੱਚ ਜਾਂ ਫਿਰ ਭਗਦੜ ਦੇ ਵਿੱਚ ਤਬਦੀਲ ਹੋ ਜਾਂਦਾ। ਫਾਇਰਿੰਗ ਦੇ ਵਿੱਚ ਦੱਸਿਆ ਜਾ ਰਿਹਾ ਕਿ 4 ਲੋਕਾਂ ਨੂੰ ਗੋਲੀਆਂ ਲੱਗੀਆਂ ਨੇ, ਜਿਨ੍ਹਾਂ ਦੇ ਵਿੱਚੋਂ 3 ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਇੱਕ ਵਿਅਕਤੀ ਦੀ ਹਾਲਤ ਕੁਝ ਸਥਿਰ ਦੱਸੀ ਜਾ ਰਹੀ ਹੈ। ਸਾਰੇ ਜ਼ਖਮੀਆਂ ਨੂੰ ਤੁਰੰਤ ਐਮਰਜੈਂਸੀ ਦੇ ਰਾਹੀਂ ਹਸਪਤਾਲ ਦੇ ਵਿੱਚ ਭੇਜਿਆ ਗਿਆ। ਸਮਾਰੋਹ ਸਥਾਨ ਜਿਹੜਾ ਕੌਨਕੋਰਡ ਪੁਲਿਸ, ਫਾਇਰ ਡਿਪਾਰਟਮੈਂਟ ਅਤੇ EMS ਪਹਿਲਾਂ ਹੀ ਮੌਕੇ ਤੇ ਮੌਜੂਦ ਸੀ, ਜਿਸ ਕਾਰਨ ਰੈਸਕਿਊ ਕਾਰਵਾਈ ਤੇਜ਼ੀ ਦੇ ਨਾਲ ਹੋਈ। ਫਾਇਰਿੰਗ ਦੇ ਤੁਰੰਤ ਬਾਅਦ ਪੂਰਾ ਸਮਾਰੋਹ ਰੱਦ ਕਰ ਦਿੱਤਾ ਗਿਆ, ਬੰਦ ਕਰਵਾ ਦਿੱਤਾ ਗਿਆ। ਪੂਰਾ ਲਾਈਟਿੰਗ ਸਟਰੀਟ ਜਿਹੜਾ ਸ਼ੋਅ ਚੱਲ ਰਿਹਾ ਸੀ, ਯੂਨੀਅਨ ਸਟਰੀਟ ਅਤੇ ਨੇੜਲੇ ਇਲਾਕੇ ਨੂੰ ਸੀਲ ਕਰ ਦਿੱਤਾ। ਪੁਲਿਸ ਨੇ ਹਾਜ਼ਰ ਹਜ਼ਾਰਾਂ ਦਰਸ਼ਕਾਂ ਨੂੰ ਸੁਰੱਖਿਆ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਦੇ ਹੋਏ ਮੌਕੇ ਤੋਂ ਉਹਨਾਂ ਨੂੰ ਉਸ ਜਗ੍ਹਾ ਤੋਂ ਜਲਦੀ ਆਸੇ-ਪਾਸੇ ਕਰ ਦਿੱਤਾ। ਕਈ ਮਾਪੇ ਆਪਣੇ ਬੱਚਿਆਂ ਨੂੰ ਚੁੱਕ-ਚੁੱਕ ਕੇ ਭੱਜਦੇ ਨਜ਼ਰ ਆਏ। ਵੀਡੀਓ ਦੇ ਵਿੱਚ ਲੋਕਾਂ ਦੀਆਂ ਚੀਕਾਂ, ਭਗਦੜ ਸਾਫ਼ ਸੁਣੀ ਜਾ ਰਹੀ ਆ। ਪੁਲਿਸ ਦਾ ਇਹ ਵੀ ਕਹਿਣਾ ਕਿ ਫਾਇਰਿੰਗ ਇੱਕ ਜਾਂ ਇੱਕ ਤੋਂ ਵੱਧ ਵਿਅਕਤੀਆਂ ਨੇ ਕੀਤੀ ਹੋ ਜਾ ਸਕਦੀ ਹੈ। ਫਿਲਹਾਲ ਸ਼ੂਟਰ ਦੀ ਹਲੇ ਤੱਕ ਕਿਸੇ ਵੀ ਤਰੀਕੇ ਪਛਾਣ ਨਹੀਂ ਹੋਈ, ਕੋਈ ਵੀ ਗ੍ਰਿਫਤਾਰੀ ਹਲੇ ਤੱਕ ਨਹੀਂ ਕੀਤੀ ਗਈ। ਪੁਲਿਸ ਵੀਡੀਓ ਫੁਟੇਜ ਅਤੇ ਗਵਾਹਾਂ ਤੋਂ ਬਿਆਨ ਇਕੱਠੇ ਕਰਨੇ ਸ਼ੁਰੂ ਕਰ ਦਿੱਤੇ ਨੇ। ਅਧਿਕਾਰੀਆਂ ਨੇ ਸਮਾਰੋਹ ਦੇ ਵਿੱਚ ਸ਼ਾਮਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਕੋਲ ਵੀ ਮੋਬਾਈਲ ਫੁਟੇਜ ਜਾਂ ਫਿਰ ਸ਼ੱਕੀ ਵਿਅਕਤੀ ਦੀ ਜਾਣਕਾਰੀ ਹੈ ਤਾਂ ਤੁਰੰਤ ਪੁਲਿਸ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਤਾਂ ਬਹੁਤ ਵੱਡੀ ਘਟਨਾ ਇਸ ਵਕਤ ਵਾਪਰ ਚੁੱਕੀ ਹੈ ਅਮਰੀਕਾ ਦੇ ਉੱਤਰੀ ਕੈਰੋਲੀਨਾ ਦੇ ਵਿੱਚ, ਜਿੱਥੇ ਕ੍ਰਿਸਮਸ ਟਰੀ ਲਾਈਟਿੰਗ ਸਮਾਰੋਹ ਚੱਲ ਰਿਹਾ ਹੁੰਦਾ, ਅਚਾਨਕ ਗੋਲੀਆਂ ਚੱਲ ਜਾਂਦੀਆਂ ਨੇ। ਫਾਇਰਿੰਗ ਦੌਰਾਨ ਕਰੀਬ 6 ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਦੱਸਿਆ ਜਾ ਰਿਹਾ ਕਿ 4 ਦੇ ਗੋਲੀਆਂ ਲੱਗੀਆਂ ਨੇ, 3 ਦੀ ਹਾਲਤ ਗੰਭੀਰ ਆ, ਇੱਕ ਦੀ ਹਾਲਤ ਸਥਿਰ ਦੱਸੀ ਜਾ ਰਹੀ ਆ। ਪੁਲਿਸ ਨੇ ਇਲਾਕੇ ਨੂੰ ਮੌਕੇ ਤੇ ਸੀਲ ਕਰ ਦਿੱਤਾ। ਪੁਲਿਸ ਦੇ ਵੱਲੋਂ ਇਸ ਸਮਾਗਮ ਨੂੰ, ਸਮਾਰੋਹ ਨੂੰ ਮੌਕੇ ਤੇ ਰੱਦ ਕਰ ਦਿੱਤਾ। ਪੁਲਿਸ ਦੇ ਵੱਲੋਂ ਫਾਇਰਿੰਗ ਕਰਨ ਵਾਲਿਆਂ ਦੀ ਭਾਲ ਕੀਤੀ ਜਾ ਰਹੀ ਹੈ। ਅਚਾਨਕ ਹੋਈ ਉੱਤਰੀ ਕੈਰੋਲੀਨਾ ਦੇ ਵਿੱਚ ਇਸ ਫਾਇਰਿੰਗ ਨੇ ਖੁਸ਼ੀਆਂ ਭਰੇ ਮਾਹੌਲ ਨੂੰ ਗੋਲੀਆਂ ਨੇ ਦਹਿਸ਼ਤ ਦੇ ਵਿੱਚ ਜਾਂ ਫਿਰ ਭਗਦੜ ਦੇ ਵਿੱਚ ਤਬਦੀਲ ਕਰ ਦਿੱਤਾ। ਫਿਲਹਾਲ ਕੋਈ ਵੀ ਪਛਾਣ ਨਹੀਂ ਹੋਈ ਕਿ ਗੋਲੀ ਕਿਸ ਨੇ ਚਲਾਈ ਆ। ਪੁਲਿਸ ਦਾ ਕਹਿਣਾ ਜੇ ਇੱਕ ਦਾ ਇੱਕ ਤੋਂ ਵੱਧ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੋ ਸਕਦੀ ਹੈ ਤੇ ਨਾਲ ਪੁਲਿਸ ਦੇ ਵੱਲੋਂ ਇਸ ਦੀ ਸਾਰੀ ਜਿਹੜਾ ਸਮਾਰੋਹ ਦੇ ਵਿੱਚ ਫਾਇਰਿੰਗ ਕਰਨ ਵਾਲਿਆਂ ਦੀ ਭਾਲ ਕੀਤੀ ਜਾ ਰਹੀ ਹੈ। ਤੇ ਉਧਰਲੇ ਪਾਸੇ ਵੀਡੀਓ ਦੇ ਵਿੱਚ ਲੋਕਾਂ ਦੀਆਂ ਚੀਕਾਂ, ਭਗਦੜ ਸਾਫ਼ ਸੁਣੀ ਜਾ ਸਕਦੀ ਹੈ। ਪੁਲਿਸ ਦਾ ਕਹਿਣਾ ਹੈ ਕਿ ਫਾਇਰਿੰਗ ਇੱਕ ਜਾਂ ਇੱਕ ਤੋਂ ਵੱਧ ਵਿਅਕਤੀਆਂ ਨੇ ਕੀਤੀ ਜਾ ਸਕਦੀ ਹੈ। ਫਿਲਹਾਲ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ, ਸ਼ੂਟਰ ਦੀ ਪਛਾਣ ਨਹੀਂ ਹੋਈ। ਪੁਲਿਸ ਨੇ ਕਿਹਾ ਕਿ ਜੇਕਰ ਕਿਸੇ ਕੋਈ ਗਵਾਹ ਗਵਾਹੀ ਦੇਣੀ ਚਾਹੁੰਦਾ ਤੇ ਉਹ ਸਾਡਾ ਪੁਲਿਸ ਨਾਲ ਸੰਪਰਕ ਕਰੇ, ਕਿਸੇ ਕੋਲ ਫੁਟੇਜ ਆ ਤਾਂ ਉਹ ਪੁਲਿਸ ਦੇ ਨਾਲ ਸੰਪਰਕ ਸਾਧੇ।